ਅੱਜ ਦੀ ਇਹ ਪ੍ਰੈਸ ਕਾਨਫਰੰਸ ਸਾਡੇ ਜ਼ਿਲ੍ਹਾ ਅਧਿਖ ਸੁਸ਼ੀਲ ਸ਼ਰਮਾ ਜੀ ਦੀ ਅਧਿਖਤਾ ਦੇ ਵਿੱਚ ਕੀਤੀ ਜਾ ਰਹੀ ਹੈ ਬਹੁਤ ਛੋਟ ਸਮੇਂ 'ਚ ਤੁਹਾਨੂੰ ਮੈਸੇਜ ਕੀਤਾ ਜਿਹਦੇ ਵਿੱਚ ਮੁੱਖ ਤੌਰ 'ਤੇ ਅੱਜ ਸਾਡੇ ਗੱਲ ਜਿਹੜੀ ਹੈ ਰਿੰਕੂ ਭਾਈ ਰੱਖਣਗੇ ਤੇ ਮੈਂ ਹੁਣ ਸਭ ਤੋਂ ਪਹਿਲਾਂ ਸੁਸ਼ੀਲ ਸ਼ਰਮਾ ਜੀ ਕਿਉਂਕਿ ਸੁਸ਼ੀਲ ਰਿੰਕੂ ਦੋ ਦੋ ਹੈ ਸਾਡੇ ਸੁਸ਼ੀਲ ਸ਼ਰਮਾ ਜੀ ਦਾ ਵੀ ਘਰ ਦਾ ਨਾਮ ਰਿੰਕੂ ਹੈ

ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਸਾਡੇ ਜਲੰਧਰ ਦੇ ਸੰਸਦ ਚੰਨੀ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਕੇਂਦਰ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ ਜਲੰਧਰ ਤੋਂ ਅਗਰ ਅਸੀਂ ਪਿਛਲੇ ਸਾਲਾਂ ਦੇ ਪੰਨੇ ਖੋਲ ਕੇ ਦੇਖੀਏ ਤਾਂ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਉਸ ਸਭ ਲਈ ਜਿਹੜੀ ਇੱਥੋਂ ਬਾਰਾਨਸੀ ਜੀ ਲਈ ਜਿਹੜੀ ਟ੍ਰੇਨ ਜਾਂਦੀ ਹੈ ਉਹ ਟ੍ਰੇਨ ਈਸ਼ਵਰ ਰੱਦ ਕਰ ਦਿੱਤੀ ਗਈ ਹੈ। ਐਸਾ ਉਹਨਾਂ ਨੇ ਬਿਆਨ ਦਿੱਤਾ ਉਹਦੇ ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅੱਜ ਰੱਖੀ ਹੈ। ਸਾਡੇ ਬਹੁਤ ਹੀ ਸੀਨੀਅਰ ਨੇਤਾ ਜਲੰਧਰ ਤੋਂ ਸੰਸਦ ਰਹੇ सुशील रिनकू जी ਤੁਹਾਨੂੰ ਸਾਰਿਆਂ ਨੂੰ ਐਡਰੈਸ ਕਰਨਗੇ। ਔਰ ਐਸ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਲ੍ਹਾ ਦੇ ਮਹਾ ਮੰਤਰੀ ਸ਼ੋਕਸ਼੍ਰੀਨ ਜੀ ਅਮਰਜੀਤ ਗੋਲਡੀ ਜੀ, ਦਰਸ਼ਨਪਗਤ ਜੀ, ਸਾਡੇ ਮੋਹਿਤ ਭਾਰਦਵਾਜ ਜੀ ਜਿਹੜੇ ਕਿ ਐਸਸੀ ਮੋਰਚਾ ਦੇ ਪੂਰਬ ਦੇ ਵਿੱਚ ਮਹਾ ਮੰਤਰੀ ਪੰਜਾਬ ਰਹੇ ਨੇ। ਅਸ਼ਨੀਅ ਟਵਾਲ ਜੀ ਔਰ ਸਾਰੇ ਸਾਥੀ ਇੱਥੇ ਆਏ ਆ ਉਹਨਾਂ ਨੇ ਇਹੀ ਵਿਸ਼ੇ ਤੇ ਲਈ ਤੁਹਾਡੇ ਨਾਲ ਸਾਂਝ ਪ੍ਰਗਟ ਕਰਨੀ ਹੈ ਮਗਰ ਇਹ ਵਿਸ਼ੇ ਤੁਹਾਡੇ ਨਾਲ ਚਰਚਾ ਕਰਨ ਦੇ ਲਈ ਮੈਂ ਨਿਵੇਦਨ ਕਰਾਂਗਾ ਸ਼੍ਰੀਮਾਨ ਸੁਸ਼ੀਲ ਬਿੰਕੂ ਜੀ ਨੇ ਕਿਉਂ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਚੈਨਲਸ ਤੋਂ ਪੋਰਟਲਸ ਤੋਂ ਔਰ ਵੱਖ-ਵੱਖ ਨਿਊਜ਼ਪੇਪਰਸ ਤੋਂ ਆਏ ਹੋਏ ਸਾਰੇ ਹੀ ਪੱਤਰਕਾਰ ਸਾਥੀ ਤੁਹਾਡਾ ਸਾਰਿਆਂ ਦਾ ਮੈਂ ਇੱਥੇ ਆਨ ਤੇ ਆਪਣੇ ਵੱਲੋਂ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੁਸ਼ੀਲ ਸ਼ਰਮਾ ਜੀ ਪੂਰਬ ਵਿਧਾਇਕ ਸ਼ੀਤਲ ਅੰਗਰਾਲ ਜੀ ਜ਼ਿਲ੍ਹੇ ਦੇ ਮਹਾ ਮੰਤਰੀ ਅਸ਼ੋਕ ਸ਼੍ਰੀਨ ਹਿੱਕੀ ਜੀ ਔਰ ਸਮੁੱਚੇ ਸਾਥੀ ਜਿੰਨੇ ਵਿਰਾਜਮਾਨ ਵਾਧਵਾ ਸਾਹਿਬ ਗੋਲਦੀ ਜੀ ਦਰਸ਼ਨ ਭਗਤ ਜੀ ਸਾਰਿਆਂ ਵੱਲੋਂ ਮੈਂ ਤੁਹਾਡਾ ਇੱਥੇ ਆਉਣ ਤੇ ਸਵਾਗਤ ਵੀ ਕਰਦਾ ਔਰ ਧੰਨਵਾਦ ਵੀ ਕਰਦਾ ਕਿਉਂਕਿ ਸੱਚ ਔਰ ਹੱਕ ਦੀ ਜਿਹੜੀ ਆਵਾਜ਼ ਹੈ ਸਾਡਾ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਪਿੱਲਰ ਆ ਇਹਦੇ ਰਾਹੀਂ ਸਾਰੀ ਜਨਤਾ ਤੱਕ ਸੱਚ ਕੀ ਹੈ ਇਹ ਤੁਹਾਡੇ ਰਾਹੀਂ ਸਾਰੀ ਜਨਤਾ ਤੱਕ ਪਹੁੰਚਦਾ ਔਰ ਤੁਸੀਂ ਬਹੁਤ ਬਹਾਦਰੀ ਦੇ ਨਾਲ ਹਮੇਸ਼ਾ ਕੰਮ ਕਰਦੇ ਹੋ ਬੜੇ ਮਾੜਾ ਦੌਰ ਵੀ ਆਇਆ ਕੋਵਿਡ ਦੇ ਵਿੱਚ ਵੀ ਤੁਸੀਂ ਇੱਕ ਵੈਰੀਅਰਸ ਦੀ ਤਰ੍ਹਾਂ ਸੋਲਜਰ ਦੀ ਤਰ੍ਹਾਂ ਤੁਸੀਂ ਕੰਮ ਕਰਦੇ ਰਹੇ ਸੋ ਅੱਜ ਦੀ ਜਿਹੜੀ ਇਹ ਵਿਸ਼ੇਸ਼ ਜਿਹੜੀ ਪ੍ਰੈਸ ਵਾਰਤਾ ਇਹਦੇ ਵਿੱਚ ਜੋ ਪਾਰਲੀਮੈਂਟ ਦੀ ਉਸ ਜਿਹੜਾ ਪਵਿੱਤਰ ਸਦਨ ਉਹਦੇ ਵਿੱਚ ਜਿਹੜੀ ਗੱਲਬਾਤ ਹੋਈ ਕੋਈ ਵੀ ਕੈਂਡੀਡੇਟ ਆ ਚਾਹੇ ਉਹ ਵਿਧਾਨ ਸਭਾ ਦਾ ਮੈਂਬਰ ਹੋਵੇ ਚਾਹੇ ਉਹ ਪਾਰਲੀਮੈਂਟ ਦਾ ਸਦਸੇ ਹੋਵੇ ਉਹ ਇੱਕ ਸੰਵਿਧਾਨਿਕ ਪੋਸਟ ਤੇ ਹੁੰਦਾ ਔਰ ਕਿਸੇ ਤਰ੍ਹਾਂ ਦੀ ਵੀ ਬਿਆਨਬਾਜ਼ੀ ਖਾਸ ਕਰਕੇ ਪਾਰਲੀਮੈਂਟ ਦੇ ਵਿੱਚ ਪੂਰਾ ਦੇਸ਼ ਲਾਈਵ ਦੇਖ ਰਿਹਾ ਹੁੰਦਾ ਪਰ ਉਹਦੇ ਵਿੱਚ ਸੱਚ ਬੋਲਣਾ ਸੱਚੀ ਗੱਲ ਕਰਨੀ ਹਰ ਇੱਕ ਦਾ ਜਿਹੜਾ اخਲਾਕੀ ਫਰਜ਼ ਬੰਦਾ ਔਰ ਪਿਛਲੇ ਦਿਨੀ ਜਿਹੜਾ ਪਾਰਲੀਮੈਂਟ ਦੇ ਵਿੱਚ ਬਜਟ ਸੈਸ਼ਨ ਹੋਇਆ ਉਸ ਸੈਸ਼ਨ ਦੇ ਵਿੱਚ ਸਾਡੇ ਜਲੰਧਰ ਤੋਂ ਚੁਣੇ ਹੋਏ ਜਿਹੜੇ ਮੈਂਬਰ ਪਾਰਲੀਮੈਂਟ ਜਿਹੜੇ ਕਿ ਸੂਬੇ ਦੇ ਮੁੱਖ ਮੰਤਰੀ ਵੀ ਰਹੇ ਆ ਉਹਨਾਂ ਨੇ ਕੁਝ ਗੱਲਾਂ ਜਿਹੜੀਆਂ ਮੈਂ ਉਹਨਾਂ ਦੀ ਸਪੀਚ ਹੈ ਜਿਹੜੀ ਉਹ ਸੁਣ ਰਿਹਾ ਸੀ ਮੇਰੇ ਮਨ ਨੂੰ ਬੜੀ ਠੇਸ ਲੱਗੀ ਕਿ ਲੋਕਾਂ ਨੇ ਬਹੁਤ ਚਾਵਾ ਦੇ ਨਾਲ ਇਥੋਂ ਮੈਂਬਰ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਕਿ ਜਿੱਥੇ ਜਲੰਧਰ ਦੀ ਆਵਾਜ਼ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਗੂੰਜੇਗੀ ਜਲੰਧਰ ਦੇ ਬਹੁਤ ਮਸਲੇ ਆ ਚਾਹੇ ਉਹ ਨੈਸ਼ਨਲ ਹਾਈਵੇ ਦੇ ਨਾਲ ਮੁਤਲਕ ਰੱਖਦੇ ਹੋਣ ਚਾਹੇ ਉਹ ਰੇਲਵੇ ਦੇ ਨਾਲ ਮੁਤਲਕ ਰੱਖਦੇ ਹੋਣ ਚਾਹੇ ਕੇਂਦਰ ਦੇ ਜਿਹੜੇ ਦੂਸਰੇ ਡਿਪਾਰਟਮੈਂਟ ਆ ਉਹਨਾਂ ਦੇ ਨਾਲ ਜਲੰਧਰ ਦੇ ਬਹੁਤ ਮਸਲੇ ਆ ਜਿਨ੍ਹਾਂ ਦੀ ਗੱਲ ਕਰਨੀ ਆ ਬੜੀ ਜ਼ਰੂਰੀ ਹੈ ਚਾਹੇ ਉਹ 에어ਪੋਰਟ ਆ ਸੋ ਚਰਨਜੀਤ ਸਿੰਘ ਚੰਨੀ ਦੀ ਮੈਂ ਸਪੀਚ ਸੁਣ ਰਿਹਾ ਸੀ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਕੀਤੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹਿੰਦੂਆਂ ਦੀ ਪਾਰਟੀ ਆ ਔਰ ਪਹਿਲੀ ਗੱਲ ਮੈਂ ਚੰਨੀ ਸਾਹਿਬ ਨੂੰ ਇਹ ਦੱਸਣਾ ਚਾਹਨਾ ਕਿ ਇਹ ਇਹਦੇ ਚ ਸਾਰੇ ਧਰਮ ਸਰਵ ਧਰਮ ਪਾਰਟੀ ਆ ਇਹਦੇ ਚ ਕੋਈ ਜਿਹੜੀ ਆ ਇਹ ਵਿਸ਼ੇਸ਼ ਧਰਮ ਦੀ ਪਾਰਟੀ ਨਹੀਂ ਆ ਔਰ ਕੁੰਬ ਦੇ ਵਿੱਚ ਜਿਹੜੇ ਲੋਕ ਕਹਿੰਦੇ ਆ ਜੀ ਜਿਨ੍ਹਾਂ ਦੀ ਭਗਦਰ ਦੇ ਵਿੱਚ ਮੌਤ ਹੋਈ ਪਾਰਟੀ ਦਾ ਫਰਜ ਬੰਦਾ ਸਰਕਾਰ ਦਾ ਫਰਜ ਬੰਦਾ ਕਿ ਉਹਨਾਂ ਨੂੰ ਸ਼ਰਧਾਂਜਲੀ ਇਹ ਜਿਹੜੀ ਦਿੱਤੀ ਜਾਵੇ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕੀ ਅਕਸਰ ਆਪਣੀਆਂ ਜਿਹੜੀਆਂ ਉਹ ਹਰਕਤਾਂ ਨੂੰ ਲੈ ਕੇ ਹਮੇਸ਼ਾ ਚਰਚਾ ਦੇ ਵਿੱਚ ਰਹੇ ਪੂਰਬ ਦੇ ਵਿੱਚ ਚਾਹੇ ਉਹ ਮੰਝੇ ਬੁਣਨ ਵਾਲੀ ਗੱਲ ਹੋਵੇ ਚਾਹੇ ਉਹ ਟੈਂਟ ਲਾਣ ਵਾਲੀ ਗੱਲ ਹੋਵੇ ਚਾਹੇ ਉਹ ਬੱਕਰੀਆਂ ਚੋਣ ਵਾਲੀ ਗੱਲ ਹੋਵੇ ਮੈਨੂੰ ਲੱਗਦਾ ਕਿ ਚੰਨੀ ਸਾਹਿਬ ਜਿਹੜੇ ਐ ਉਹ ਮੁੱਖ ਮੰਤਰੀ ਰਹਿ ਗਏ ਇਸ ਵੇਲੇ ਉਹ ਮੈਂਬਰ ਪਾਰਲੀਮੈਂਟ ਐ ਬੜੀ ਜ਼ਿੰਮੇਵਾਰ ਪੋਸਟ ਦੇ ਉੱਤੇ ਐ ਉਹਨਾਂ ਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਸੀ ਕਿ ਜਿਹੜੇ ਲੋਕ ਭਗਦਰ ਦੇ ਵਿੱਚ ਕੁੰਭ ਦੇ ਵਿੱਚ ਜਿਨ੍ਹਾਂ ਦੀ ਉੱਥੇ ਮੌਤ ਹੋਈ ਐ ਉਹਨਾਂ ਨੂੰ ਆਲਰੇਡੀ ਹੈ ਪਾਰਲੀਮੈਂਟ ਨੇ ਜਿਹੜੀ ਸ਼ਰਧਾਂਜਲੀ ਦੇ ਦਿੱਤੀ ਸੀ। ਔਰ ਸ਼ਾਇਦ ਉਹਨਾਂ ਦਾ ਖਿਆਲ ਹਜੇ ਉਹ ਜਿਹੜੀਆਂ ਉਹਨਾਂ ਦੀਆਂ ਕੋਈ ਪ੍ਰਾਣੀਆਂ ਆਦਤਾਂ ਜਿਹੜੀਆਂ ਬਾਰ-ਬਾਰ ਦੱਸਦੇ ਰਹੇ ਪੰਜਾਬ ਦੇ ਲੋਕਾਂ ਨੂੰ ਇੱਕ ਸਧਾਰਨ ਇਨਸਾਨ ਹੋਣ ਦਾ ਸਬੂਤ ਪੇਸ਼ ਕਰਦੇ ਰਹੇ ਮੈਨੂੰ ਲੱਗਦਾ ਕਿ ਹਜੇ ਉਹ ਆਪਣੀਆਂ ਉਹਨਾਂ ਆਦਤਾਂ ਤੋਂ ਬਾਹਰ ਨਹੀਂ ਨਿਕਲੇ। ਔਰ ਅੱਜ ਜਲੰਧਰ ਦੇ ਵਿੱਚ ਉਹਨਾਂ ਨੂੰ ਲੋਕ ਜਿਹੜੇ ਐ ਪਾਰਟ ਟਾਈਮ ਮੈਂਬਰ ਪਾਰਲੀਮੈਂਟ ਉਹ ਕਹਿ ਕੇ ਸੰਬੋਧਨ ਕਰਦੇ ਆ ਕਿਉਂਕਿ ਜਦੋਂ ਉਹਨਾਂ ਦੇ ਆਪਣੇ ਜ਼ਿੰਦਗੀ ਦੇ ਨਿੱਜੀ ਜ਼ਿੰਦਗੀ ਦੇ ਸਾਰੇ ਕੰਮ ਕਾਜ ਮੁੱਕ ਜਾਂਦੇ ਆ ਖਤਮ ਹੋ ਜਾਂਦੇ ਆ ਉਹਨਾਂ ਨੂੰ ਵੇਲ ਮਿਲਦੀ ਆ ਫਿਰ ਕਿਤੇ ਆ ਕੇ ਉਹ ਜਲੰਧਰ ਦੀ ਸਾਰ ਲੈਂਦੇ ਆ ਇੱਥੇ ਮੈਨੂੰ ਕਈ ਕਾਂਗਰਸੀ ਵੀਰ ਆ ਉਹਨਾਂ ਦੇ ਅਸੀਂ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਨੇ ਆ ਕਈਆਂ ਦੇ ਅਫਸੋਸ ਵੀ ਹੋਏ ਕਈਆਂ ਦੇ ਖੁਸ਼ੀਆਂ ਵੀ ਹੋਈਆਂ ਮੈਂ ਤਾਂ ਕਿਤੇ ਮੌਜੂਦਾ ਮੈਂਬਰ ਪਾਰਲੀਮੈਂਟ ਸਾਹਿਬ ਨੂੰ ਉੱਥੇ ਮੌਕੇ ਤੇ ਕਿਤੇ ਦੇਖਿਆ ਨਹੀਂ ਜਲੰਧਰ ਦੇ ਵਿੱਚ ਇੱਥੇ ਬੜੀ ਪੋਸਟ ਲਗਾ ਕੇ ਉਦੋਂ ਕਹੀ ਗਈ ਸੀ ਕਿ ਜਲੰਧਰ ਦੇ ਵਿੱਚ ਜਾਂ ਚੰਨੀ ਰਹੂਗਾ ਜਾਂ ਚਿੱਟਾ ਰਹੂਗਾ ਬੜਾ ਪ੍ਰਚਾਰਿਤ ਕੀਤਾ ਗਿਆ ਅੱਜ ਤੋਂ 7 ਮਹੀਨੇ ਪਹਿਲਾਂ ਇਸ ਗੱਲ ਨੂੰ ਅੱਜ ਇੰਨੀਆਂ ਮੋਤਾ ਜਲੰਧਰ ਦੇ ਵਿੱਚ ਹੋਈਆਂ ਚਿੱਟਾ ਜਿਹੜਾ ਅੱਗੇ ਨਾਲ ਵੀ ਵੱਧ ਵਿਕ ਰਿਹਾ ਪਰਸੋਂ ਹੀ ਅਸੀਂ ਜਿਹੜਾ ਬਸਤੀ ਪੀਰਦਾਦ ਇਲਾਕੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਤਾਂ ਅਸੀਂ ਸਾਰੇ ਲੋਕ ਚੀਤਲੰਗਰਾਲ ਵੀ ਜਿਹੜੇ ਮੌਕੇ ਤੇ ਸਨ ਤਾਂ ਉੱਥੇ ਪਰਿਵਾਰ ਦੇ ਨਾਲ ਜਿਹੜਾ ਜਾ ਕੇ ਅਫਸੋਸ ਦੇ ਉੱਤੇ ਬੈਠੇ ਸਾਨੂੰ ਕਿਤੇ ਚੰਨੀ ਸਾਹਿਬ ਦੀ ਹਾਜ਼ਰੀ ਹੈ ਜਿਹੜੀ ਉਹ ਜਲੰਧਰ ਦੇ ਵਿੱਚ ਨਜ਼ਰ ਨਹੀਂ ਆ ਰਹੀ ਜਲੰਧਰ ਦੇ ਇਹ ਨੇ ਮਾਮਲੇ ਆ ਕੇਂਦਰ 'ਚ ਚੁੱਕਣ ਵਾਲੇ ਕੋਈ ਜਲੰਧਰ ਦੀ ਗੱਲ ਨਹੀਂ ਹੋ ਰਹੀ ਆਇ ਇੱਕ ਝੂਠ ਹੈ ਜਿਹੜਾ ਉਹਨਾਂ ਨੇ ਪਰਸੋਂ ਆਪਣੇ ਸਬੋਧਨ ਦੇ ਵਿੱਚ ਜ਼ਰੂਰ ਬੋਲਿਆ ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਕੌਨਸੀ ਕੰਸਟੀਚੁਐਂਸੀ ਤੋਂ ਆਨਾ ਜਲੰਧਰ ਉਸ ਕੰਸਟੀਚੁਐਂਸੀ ਦੇ ਵਿੱਚ ਡੇਰਾ ਬੱਲਾ ਜਿਹਦਾ ਟਰਸਟ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਹੈ ਜਿਹੜਾ ਜਿਹਦਾ ਹੈੱਡ ਆਫਿਸ ਹੈ ਜਿਹੜਾ ਜਲੰਧਰ ਪਿੰਡ ਬੱਲ ਦੇ ਵਿੱਚ ਹੈ ਔਰ ਇਹਦਾ ਜਿਹੜਾ ਅ ਕੰਸਰਨ ਜਿਹੜਾ ਬ੍ਰਾਂਚ ਆਫਿਸ ਹੈ ਇਹ ਸੀਰ ਗਵਰਦਨਪੁਰ 1290 ਦੇ ਵਿੱਚ ਚੰਨੀ ਸਾਹਿਬ ਨੇ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਟ੍ਰੇਨ ਡੇਰਾ ਸਚਖੰਡ ਬੱਲਾਂ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੁਖੀ ਬਹੁਤ ਹੀ ਸਤਿਕਾਰਯੋਗ ਸੰਤ ਨਰਿੰਜਨ ਦਾਸ ਜੀ ਮਹਾਰਾਜ ਉਹਨਾਂ ਦੀ ਜਿਹੜੀ ਰਹਿਨਮਾਈ ਦੇ ਵਿੱਚ ਜਾਂਦੀ ਹੈ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਟ੍ਰੇਨ ਜਿਹੜੀ ਉਹਨਾਂ ਨੂੰ ਅਲਾਟ ਨਹੀਂ ਕਰ ਰਹੀ ਇਹ ਗੱਲ ਠੀਕ ਹੈ ਕਿ ਇਸ ਸਾਲ ਕੁੰਬ ਦਾ ਮੇਲਾ ਸੀਗਾ ਬੜੀ ਭਾਰੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਉਹ ਕੁੰਬ ਦੇ ਵਿੱਚ ਜਿਹੜੇ ਇਸ਼ਨਾਨ ਕਰਨ ਦੇ ਲਈ ਜਾ ਰਹੇ ਆ ਟ੍ਰੇਨਾਂ ਦਾ ਬੜਾ ਰਸ਼ ਹੈ ਸਟੇਸ਼ਨਾਂ ਦੇ ਉੱਤੇ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਪਰ ਇਹ ਗੱਲ ਬਿਲਕੁਲ ਵੀ ਸੱਚ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ ਸਰਕਾਰ ਕੇਂਦਰ ਦੀ ਸਰਕਾਰ ਨੇ ਇਹੋ ਜਿਹਾ ਕੋਈ ਕੰਮ ਕੀਤਾ ਹੋਵੇ ਜਿਸ ਦੇ ਨਾਲ ਟ੍ਰੇਨ ਦੀ ਬੁਕਿੰਗ ਦੇ ਵਿੱਚ ਕੋਈ ਵਾਧਾ ਪਈ ਹੋਵੇ ਆ ਮੇਰੇ ਕੋਲ ਕੁਝ ਕਾਗਜੀ ਦਸਤਾਵੇਜ਼ ਜਿਹੜੇ ਮੈਂ ਮੀਡੀਆ ਦੇ ਰਾਹੀਂ ਤੁਹਾਡੇ ਰਾਹੀਂ ਸਾਰੇ ਸਮਾਜ ਨੂੰ ਔਰ ਪੂਰੇ ਸ਼ਹਿਰ ਨੂੰ ਇਹ ਦਿਖਾਣਾ ਚਾਹਨਾ ਕਿ ਟਰਸਟ ਦੀ ਬਾ ਇੱਕ ਰਿਕੁਐਸਟ ਹੈ ਜਿਹੜੀ ਸਾਡੇ ਮਿਨਿਸਟਰ ਆਫ ਸਟੇਟ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਭੇਜੀ ਜਾਂਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਟ੍ਰੇਨ ਹੈ ਜਿਹੜੀ ਉਹ ਸੰਗਤਾਂ ਨੂੰ ਲੈ ਕੇ ਵਾਰਾਣਸੀ ਦੇ ਦਰਸ਼ਨਾਂ ਲਈ ਜਾਣਾ ਚਾਹੁੰਦੀ ਹੈ ਉਹਨਾਂ ਨੂੰ ਇੱਕ ਲੈਟਰ ਜਿਹੜਾ ਇਹ ਡੇਰੇ ਵੱਲੋਂ ਲਿਖਿਆ ਗਿਆ ਉਹ ਉਸੇ ਹੀ ਦਿਨ ਨਹੀਂ ਸੇਮ ਦਿਨ ਸੇਮ ਡੇਟ ਤੇ ਬਿੱਟੂ ਜੀ ਨੇ ਸਾਡੇ ਮੰਤਰੀ ਸਾਹਿਬ ਨੇ ਇਹ ਲੈਟਰ ਜਿਹੜਾ ਡਿਪਾਰਟਮੈਂਟ ਨੂੰ ਜਾਰੀ ਕੀਤਾ ਔਰ ਮੈਂ ਸੰਗਤ ਦੀ ਜਾਣਕਾਰੀ ਲਈਏ ਦੱਸਣਾ ਚਾਹਨਾ ਕਿ ਉਸੇ ਦਿਨ ਹੀ ਇਸ ਟ੍ਰੇਨ ਦੀ ਜਿਹੜੀ ਅਪਰੂਵਲ ਹੈ ਇਹ ਡਿਪਾਰਟਮੈਂਟ ਨੇ ਦੇ ਦਿੱਤੀ 20 ਤਰੀਕ ਨੂੰ ਅਪਰੂਵਲ ਦਿੱਤੀ ਹੈ ਔਰ 22 ਜਨਵਰੀ ਨੂੰ 22 1 2025 ਨੂੰ ਇਹਦਾ ਸ਼ਡਿਊਲ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ ਇਹਦਾ ਸ਼ਡਿਊਲ ਵੀ ਜਾਰੀ ਕਰ ਦਿੱਤਾ ਗਿਆ ਔਰ ਕਿਉਂਕਿ ਮੇਰਾ ਵੀ ਨਿੱਜੀ ਤੌਰ ਦੇ ਉੱਤੇ ਡੇਰੇ ਦੇ ਵਿੱਚ ਆਸਥਾ ਮੈਂ ਵੀ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਡੇਰੇ ਗਿਆ ਸੀ ਔਰ ٹرسٹ ਦੇ ਜਿਹੜੇ ਸਾਡੇ ਮੈਂਬਰ ਹੈ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਕਿ ਅਗਰ ਟ੍ਰੇਨ ਬੁਕਿੰਗ ਦੇ ਵਿੱਚ ਕੋਈ ਸਮੱਸਿਆ ਆਵੇ ਤੋ ਸਾਡੇ ਧਿਆਨ ਦੇ ਵਿੱਚ ਜਰੂਰ ਲਿਆਂਦਾ ਜਾਵੇ ਔਰ ਲਗਾਤਾਰ ਮੈਂ ਜਿਹੜੇ ਪ੍ਰਬੰਧਕ ਹੈ ਉਹਨਾਂ ਨਾਲ ਮੇਰਾ ਟੈਲੀਫੋਨ ਦੇ ਉੱਤੇ ਰੌਫਤਾ ਰਿਹਾ ਔਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਅਗਰ ਸਾਨੂੰ ਕੋਈ ਦਿੱਕਤ ਆਏਗੀ ਤਾਂ ਅਸੀਂ ਤੁਹਾਨੂੰ ਜਰੂਰ ਦੱਸਾਂਗੇ ਔਰ ਡੇਰੇ ਨੇ ਇਹ ਅਪਰੂਵਲਾਂ ਹੋਣ ਤੋਂ ਬਾਅਦ ਡੇਰਾ ਟਰਸਟ ਵੱਲੋਂ ਜਿਹੜੀ ਅਮਾਉਂਟ ਹੈ 60 ਲੱਖ ਰੁਪਈਆ ਟ੍ਰੇਨ ਬੁਕਿੰਗ ਦੀ ਉਹਦਾ ਜਿਹੜਾ 12 ਲੱਖ ਰੁਪਈਆ ਜਿਹੜਾ ਐਡਵਾਂਸ ਹੈ ਉਹ 3 ਜਨਵਰੀ ਨੂੰ ਜਿਹੜਾ 3 ਜਨਵਰੀ 2025 ਨੂੰ ਉਹ ਜਮਾ ਕਰਵਾ ਦਿੱਤਾ ਗਿਆ ਨਾਰਦਰਨ ਰੇਲਵੇ ਨੇ ਸਰਕੂਲਰ ਜਾਰੀ ਕਰ ਦਿੱਤਾ ਸਪੈਸ਼ਲ ਟ੍ਰੇਨ ਜਿਹਦਾ ਨੰਬਰ 00466 00466 ਸਪੈਸ਼ਲ ਟ੍ਰੇਨ ਹੈ ਜਿਹੜੀ ਜਲੰਧਰ ਤੋਂ 9 ਤਰੀਕ 9 ਫਰਵਰੀ ਨੂੰ ਸ਼ਾਮ 3 ਵਜੇ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਤੋਂ ਚੱਲੇਗੀ ਔਰ ਬਾਰਾਨਸੀ ਹੈ ਜਿਹੜੀ ਉਹ ਪਹੁੰਚੇਗੀ ਔਰ ਬਾਰਾਨਸੀ ਤੋਂ 13 ਫਰਵਰੀ ਵਾਲੇ ਦਿਨ ਇਹ ਵਾਪਸੀ ਲਈ ਉੱਥੋਂ ਚੱਲੇਗੀ ਤਾਂ ਜਿਹੜੀ ਅਗਲੇ ਦਿਨ ਹੈ ਸੰਕਤਾਂ ਦੇ ਸਮੇਤ ਜਿਹੜੀ ਹੈ ਉਹ ਜਲੰਧਰ ਦੇ ਵਿੱਚ ਜਿਹੜੀ ਪਹੁੰਚੇਗੀ ਸੋ ਮੈਂ ਇਹ ਤੁਹਾਡੇ ਮਾਧਿਅਮ ਤੋਂ ਇੱਕ ਸਵਾਲ ਵੀ ਚੰਨੀ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਅੱਜ ਤੱਕ ਤੁਸੀਂ ਮੈਂਬਰ ਪਾਰਲੀਮੈਂਟ ਹੋ ਅੱਜ ਤੋਂ ਕਰੀਬ 3 ਸਾਲ ਪਹਿਲਾਂ 3.5 ਸਾਲ ਪਹਿਲਾਂ ਤੁਸੀਂ ਮੁੱਖ ਮੰਤਰੀ ਪੰਜਾਬ ਸੀਗੇ ਤਾਂ ਮੈਂ ਉਹਨਾਂ ਦੇ ਧਿਆਨ 'ਚ ਇਹ ਗੱਲ ਲੈਂਦੀ ਕਿ ਬੜਾ ਵੱਡਾ ਮੌਕਾ ਮਿਲਿਆ ਇੱਕ ਦਲੀ ਸਮਾਜ ਦਾ ਮੁੱਖ ਮੰਤਰੀ ਬਣਿਆ ਚੰਨੀ ਸਾਹਿਬ ਆਪਾਂ ਇੱਕ ਕੰਮ ਕਰੀਏ ਕਿ 2022 ਸਤਗੁਰ ਰਵਿਦਾਸ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਇੱਕ ਟ੍ਰੇਨ ਆ ਜਿਹੜੀ ਤੁਸੀਂ ਆਪਣੇ ਵੱਲੋਂ ਫ੍ਰੀ ਆਫ ਕੋਸਟ ਸਰਕਾਰ ਪੰਜਾਬ ਸਰਕਾਰ ਉਹਦਾ ਖਰਚਾ ਵਹਿਣ ਕਰੇ ਤਾਂ ਤੁਸੀਂ ਇੱਕ ਟ੍ਰੇਨ ਆ ਜਿਹੜੀ ਡੇਰਾ ਬੱਲਾ ਨੂੰ ਸੰਗਤਾਂ ਦੇ ਹੀ ਦੇ ਦਿਓ ਤਾਂ ਕਿ ਜਿਹੜਾ ਇੱਕ ਚੰਗਾ ਸੁਨੇਹਾ ਜਾਏਗਾ ਉਹ ਤਾਂ ਚੰਨੀ ਸਾਹਿਬ ਮੁੱਖ ਮੰਤਰੀ ਰਹਿੰਦੇ ਸ਼ਾਇਦ ਉਹਨਾਂ ਦਾ ਖਿਆਲ ਇਸ ਪਾਸੇ ਨਹੀਂ ਸੀ ਔਰ ਜਿਹੜੇ ਪੈਸੇ ਵੀ ਉਹਨਾਂ ਨੇ ਡੇਰਾ ਬੱਲਾ ٹرسٹ ਨੂੰ ਦਿੱਤੇ ਮੈਂ ਸਮਝਦਾ ਕਿ ਮੁੱਖ ਮੰਤਰੀ ਰਹਿੰਦੇ ਉਹਨਾਂ ਦੀ ਜ਼ਿੰਮੇਵਾਰੀ ਬੰਦੀ ਸੀ ਕਿ ਉਹ ਇਹੋ ਜਿਹਾ ਉਹਦੇ ਤੇ ਆਰਡਰ ਪਾਸ ਕਰਕੇ ਜਾਂਦੇ ਜਾਂ ਕੋਈ ٹرسٹ ਬਣਾ ਕੇ ਜਾਂਦੇ ਜਾਂ ਕੋਈ ਪ੍ਰੋਪਰ ਪਲੈਨਿੰਗ ਜਿਹੜੀ ਕਰਕੇ ਜਾਂਦੇ ਤਾਂ ਕਿ ਉਹ ਪੈਸੇ ਜਿਹੜੇ ਉੱਥੇ ٹرسٹ ਦੇ ਜਿਸ ਵੀ ਮੰਤਵ ਲਈ ਰੱਖਵੇਂ ਰੱਖੇ ਸੀ ਉਸ ਮੰਤਵ ਲਈ ਉਹ ਪੂਰੇ ਹੋ ਜਾਂਦੇ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਜਿਹੜਾ ਉਸ ਅਮਾਉਂਟ ਦੇ ਨਾਲ ਜਿਹੜਾ ਪਹਿਲਾਂ ਤਾਂ ਵਾਪਸ ਮੰਗਾ ਲਏ ਮੌਜੂਦਾ ਸਰਕਾਰ ਨੇ ਤਾਂ ਕਿਸੇ ਤਰ੍ਹਾਂ ਦਾ ਕੋਈ ਕੰਮ ਜਿਹੜਾ ਉਹਨਾਂ ਪੈਸਿਆਂ ਤੋਂ ਡੇਰੇ ਦਾ ਨਹੀਂ ਹੋ ਸਕਿਆ ਸੋ ਅਗਰ ਚੰਨੀ ਸਾਹਿਬ ਪੈਚਵਰਕ ਵਾਲੀ ਰਾਜਨੀਤੀ ਤੋਂ ਬਾਹਰ ਨਿਕਲੇ ਹੁੰਦੇ ਮੇਰਾ ਖਿਆਲ ਹੈ ਕਿ ਮੁੱਖ ਮੰਤਰੀ ਰਹਿੰਦੇ ਆ ਭਾਵੇਂ 3 ਮਹੀਨੇ ਦਾ ਨਾ ਨੂੰ ਸਮਾਂ ਮਿਲਿਆ ਸੀ ਕਰੀਬ 100 ਦਿਨ ਦਾ ਤਾਂ ਉਹ ਪੰਜਾਬ ਦੇ ਲਈ ਬਹੁਤ ਕੁਝ ਕੀਤਾ ਜਾ ਸਕਦਾ ਸੀ ਅਗਰ ਉਹਨਾਂ ਦੇ ਵਿੱਚ ਕੋਈ ਐਡਮਿਨਿਸਟ੍ਰੇਟਿਵ ਉਹ ਤਾਕਤ ਹੁੰਦੀ ਤਾਂ ਜਿਹੜੇ ਲੋਕ ਉਸ ਵੇਲੇ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਨੂੰ ਕਹਿੰਦੇ ਸੀ ਛੋਟਾ ਭਾਈ ਛੋਟਾ ਭਾਈ ਤਾਂ ਚੰਨੀ ਸਾਹਿਬ ਬੀਂਗ ਮੁੱਖ ਮੰਤਰੀ ਜਿਹੜੀ ਹੈ ਆਪਣੀ ਐਡਮਿਨਿਸਟ੍ਰੇਟਿਵ ਪਾਵਰ ਹੈ ਜਿਹੜੀ ਉਹ ਸਮੇਂ ਨਹੀਂ ਦਿਖਾ ਸਕੇ ਔਰ ਅੱਜ ਜਿਹੜੀਆਂ ਇਹ ਗੱਲਾਂ ਕਰਨੀਆਂ ਬੇਤੁਕੀਆਂ ਗੱਲਾਂ ਕਰਨੀਆਂ ਔਰ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹਨਾ ਕਿ ਜਿਸ ਸਾਲ ਮੈਂ ਚੰਨੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ 2022 ਚ ਕਿ ਤੁਸੀਂ ਇੱਕ ਟ੍ਰੇਨ ਪੰਜਾਬ ਸਰਕਾਰ ਵੱਲੋਂ ਸੰਗਤਾਂ ਦੇ ਲਈ ਡੇਰੇ ਨੂੰ ਦੇ ਦਿਓ ਤਾਂ ਉਸੇ ਸਾਲ 2022 ਚ ਭਾਰਤੀ ਜਨਤਾ ਪਾਰਟੀ ਦੇ ਉਸ ਵੇਲੇ ਸਾਡੇ ਜਿਹੜੇ ਇੰਚਾਰਜ ਸੀਗੇ ਸ਼ਖਾਵਤ ਸਾਹਿਬ ਮੰਤਰੀ ਸੀਗੇ ਉਹਨਾਂ ਨੇ ਜਿਹੜੀ ਇੱਕ ਫ੍ਰੀ ਟ੍ਰੇਨ ਆ ਭਾਤੀ ਜਨਤਾ ਪਾਰਟੀوں ਦੇ ਪੈਸੇ ਪੇ ਕਿਤੇ 60 ਲੱਖ ਰੁਪਇਆ ਡਿਪਾਰਟਮੈਂਟ ਨੂੰ ਪੇ ਕੀਤਾ ਤਾਂ ਇੱਕ ਟ੍ਰੇਨ ਜਿਹੜੀ ਫ੍ਰੀ ਉਹਨਾਂ ਸਾਲਾਂ ਦੇ ਵਿੱਚ ਗਈ ਸੋ ਚੰਨੀ ਸਾਹਿਬ ਨੂੰ ਮੈਂ ਸਲਾਹ ਦੇਣਾ ਚਾਹਨਾ ਕਿ ਪੂਰੀ ਤਿਆਰੀ ਦੇ ਨਾਲ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ ਓਨ ਦਾ ਫਲੋਰ ਆਫ ਦਾ ਹਾਊਸ ਪਾਰਲੀਮੈਂਟ ਜਿੱਥੇ ਦੇਸ਼ ਦਾ ਕਾਨੂੰਨ ਬੰਦਾ ਸੱਚ ਦੀ ਆਵਾਜ਼ ਉੱਥੇ ਚੁੱਕੀ ਜਾਂਦੀ ਹੈ ਉੱਥੇ ਇਦਾਂ ਦਾ ਝੂਠਾ ਪ੍ਰਚਾਰ ਕਰਨਾ ਮੈਂ ਸਮਝਦਾ ਕਿ ਉਹਨਾਂ ਦੀ ਪਰਸਨੈਲਿਟੀ ਨੂੰ ਸ਼ੋਭਾ ਨਹੀਂ ਦਿੰਦਾ ਔਰ ਖਾਸ ਕਰਕੇ ਬੀਇੰਗ ਇੱਕ ਆਪਣੇ ਆਪ ਨੂੰ ਦਲਿਤ ਲੀਡਰ ਪ੍ਰੇਜ਼ੈਂਟ ਕਰਦੇ ਆ ਲੀਡਰ ਹੋਣ ਦੇ ਨਾਤੇ ਵੀ ਉਹਨਾਂ ਦੀ ਪਰਸਨੈਲਿਟੀ ਨੂੰ ਇਹ ਚੀਜ਼ਾਂ ਜਿਹੜੀਆਂ ਚੰਗੀਆਂ ਨਹੀਂ ਲੱਗਦੀ ਦੂਸਰਾ ਤੁਸੀਂ